ਸਭ ਤੋਂ ਵੱਡੀ ਪ੍ਰੋਬਲਮ ਹੁੰਦੀ 5:30, 5 ਤਾਂ ਹਜੇ ਵੱਜੇ ਨਹੀਂ ਮੇਰੇ ਖਿਆਲ ਹੈ।
5 ਵੱਜ ਗਏ।
6 ਵਜੇ ਤੁਸੀਂ ਦੇਖਿਓ ਇੱਥੇ ਕੀ ਹਾਲ ਹੁੰਦਾ ਇੱਥੇ ਪਰਲੇ ਪਾਸੇ ਨੂੰ। ਓਪਨ ਡਰਿੰਕ ਮੇਨ ਪਾਰਕਿੰਗ।
ਨਹੀਂ, ਨਹੀਂ, ਸਾਹਮਣੇ Parking main.
Open drink, ਜਿੰਨੇ ਡਰਿੰਕ ਪਿਆਈ ਜਾਂਦੀ ਹੈ ਇੱਥੇ ਸ਼ਾਪ ਤੇ, ਅਨਲੀਗਲ ਪਿਆਈ ਜਾਂਦੀ ਹੈ। ਕਿਸੇ ਕੋਲੇ ਕੋਈ ਲਾਇਸੈਂਸ ਨਹੀਂ ਹੈ, ਕਿਸੇ ਕੋਲ ਕੋਈ ਕੁਛ ਨਹੀਂ ਹੈ। ਦੋ ਢਾਬੇ ਆ ਇੱਥੇ ਮੇਨ, ਜੋ ਕਿ ਸ਼ਰਾਬ ਤਾਂ ਹੈ ਹੀ ਹੈ ਬਿਲਕੁਲ, ਕੋਈ ਅੱਜ ਦੀ ਨਹੀਂ ਕੋਈ ਇਹ, ਪਤਾ ਨਹੀਂ ਕਿੰਨੇ ਸਾਲ ਹੋ ਗਏ। ਲੋਕਾਂ ਦੇ ਸ਼ਾਪ ਕੰਪਲੈਕਸ 5-5 ਕਰੋੜ ਦੇ ਹੋ ਗਏ, ਇੱਥੇ 1.5 ਕਰੋੜ ਦਾ ਨਹੀਂ ਕੋਈ ਲੈਂਦਾ। ਸਭ ਤੋਂ ਵੱਡੀ ਪ੍ਰੋਬਲਮ ਇਹਦੀ ਇਹ ਹੈ। ਜੋ ਇਹਦੇ ਨਾਲ ਇੱਥੇ ਜੂਆ ਚੱਲਦਾ ਹੈ, ਜੋ ਇੱਥੇ ਬਹੁਤ ਕੁਝ ਚੱਲਦਾ ਹੈ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਮੇਨ ਵੀਰ ਕਲੋਨੀ ਦਾ ਜਿਹੜਾ ਏਰੀਆ ਹੈ, ਰਾਈਟ ਹੈ, ਇੱਥੇ ਗੇਟ ਲੱਗਿਆ ਇੱਥੇ, ਇਹਦੇ ਵਿੱਚ ਦੀ ਲੇਡੀਜ਼, ਬੰਦਾ ਹੀ ਨਹੀਂ ਟੱਪ ਸਕਦਾ, ਲੇਡੀ ਦਾ ਕੀ ਟੱਪੇਗਾ? ਸਭ ਦੀ ਨਿਗਾਹ 'ਚ ਹੈ, ਮੇਨ ਰੋਡ ਦੇ ਉੱਤੇ ਹੈ ਇਹ, ਕੋਈ ਕਿਸੇ ਗੁੱਝਾ ਨਹੀਂ ਗੱਲ ਇਹ ਬਿਲਕੁਲ, ਜਿਹਦੇ ਵੱਲ ਕੋਈ ਧਿਆਨ ਨਹੀਂ ਹੈ ਕਿਸੇ ਦਾ। ਸ਼ਰੇਆਮ ਨੰਗਾ ਨਾਚ ਹੁੰਦਾ ਹੈ, ਕੱਲੇ ਕੱਲੇ ਬੰਦੇ ਤੋਂ ਪੁੱਛ ਲਓ ਜੀ ਤੋਂ ਨਹੀਂ। ਧੰਨਵਾਦ।
ਅਸੀਂ 5 ਵਜੇ ਤੋਂ ਬਾਅਦ ਬਨੇਰੇ ਤੇ ਨਹੀਂ ਸਰ। ਸੁਣਨੇ ਆਪਾਂ ਸਾਰੇ ਭਾਈ ਆਪਣੇ ਸਾਰੇ ਵੀਰ ਨੇ, ਆਪਾਂ ਇਹ ਜਿਹਾ ਤੁਹਾਨੂੰ ਦੱਸ ਨਹੀਂ ਸਕਦੇ ਵੀ ਕਿਵੇਂ ਬੰਦੇ ਬੈਠੇ ਹੁੰਦੇ ਤੇ ਕਿਵੇਂ ਨਹੀਂ। ਜਦੋਂ ਅਸੀਂ ਦਰਵਾਜ਼ਾ ਬੰਦ ਕਰ ਦੇਣਾ, ਮੈਨੂੰ ਵੀ ਨਹੀਂ ਛੱਡਦੇ ਇੱਥੋਂ ਤੱਕ ਬੱਚੇ। ਜਦੋਂ ਮੈਂ ਆ ਕੇ ਦੇਖਦੀ ਹਾਂ, ਦੋਨੇ ਬੇਟੀਆਂ ਨੂੰ ਅੰਦਰ ਬੈਠ ਦਿੰਦੇ ਨਾਲ 6 ਵਜੇ ਤੋਂ ਬਾਅਦ।
ਰਾਤ ਨੂੰ ਤਾਂ ਹੋਣਾ ਹੀ ਹੋਣਾ ਮਾਹੌਲ ਪੂਰਾ ਖਤਰਨਾਕ। ਤੁਸੀਂ ਐਂ ਦੇਖ ਲਓ ਵੀ ਅਸੀਂ ਕਿਵੇਂ ਖੜ ਸਕਦੇ ਪਾਰਕ। ਜਮਾ ਮੇਰਾ ਦਰਵਾਜ਼ਾ ਸਾਹਮਣੇ ਖੁੱਲਦਾ ਪਾਰਕ ਦੇ, ਮੇਰੀ ਉੱਪਰ ਰਿਹਾਇਸ਼ ਹੈ, ਜਮਾ ਉੱਪਰ ਰਹਿੰਦੀ ਹਾਂ ਮੈਂ। ਅਸੀਂ 6 ਵਜੇ ਤੋਂ ਬਾਅਦ ਦਰਵਾਜ਼ੇ ਦੀਆਂ ਸਾਰਾ ਇਧਰੋਂ ਪਾਰਕ ਵੱਲੋਂ ਵੀ ਕੋਈ ਦਿਖੇ ਨਾ, ਆਏ ਨਾ ਹੋਵੇ, ਕੋਈ ਬੋਲਦੇ ਨੇ ਬੱਚੇ, ਕਿਸੇ ਨੂੰ ਗਲਤ ਗੱਲ ਪਤਾ ਲੱਗਦੀ ਹੈ। ਚਲੋ ਆਪਣੇ ਬੱਚਿਆਂ ਨੂੰ ਆਪਾਂ ਸੇਫ ਰੱਖ ਸਕਦੇ, ਕਿਸੇ ਤੋਂ ਕੁਝ ਕਹਿ ਨਹੀਂ ਸਕਦੇ। ਸਾਨੂੰ ਉਨੀ ਕੁ ਰਿਕੁਐਸਟ ਹੈ ਵੀ ਸਾਡੀ ਪਾਰਕ ਦੀ ਕੰਧ ਉੱਚੀ ਕੀਤੀ ਜਾਵੇ ਜਾਂ ਕੋਈ ਪਾਰਕ ਦਾ ਹੱਲ ਕੀਤਾ ਜਾਵੇ।
ਜੀ, ਮੈਂ ਫਿਰ ਕਾਰਪੋਰੇਸ਼ਨ ਉਹਨਾਂ ਨੂੰ ਦੱਸ ਸਕਦੀ ਹਾਂ।
ਹਾਂਜੀ, ਤੁਸੀਂ ਉਹੀ ਤੁਹਾਡੇ ਮੂਹਰੇ ਰਿਕੁਐਸਟ ਕੀਤੀ ਹੈ ਜੀ।
ਹਾਂਜੀ, ਉਹ ਕਨਵੇ
ਬਹੁਤ ਜ਼ਿਆਦਾ ਹੁੰਦਾ ਹੈ ਸ਼ਾਮ ਦੇ ਟਾਈਮ ਤੇ, ਬੱਚੇ ਰਾਤ ਨੂੰ ਆਉਂਦੇ ਟਿਊਸ਼ਨਾਂ ਤੋਂ, ਬੱਚੇ ਇੱਕੋ ਦਮ ਜਾ ਨਹੀਂ ਸਕਦੇ। ਈਵਨ ਕਿ ਅਸੀਂ ਹੁਣ ਪਾਰਕ ਚ ਆਏ ਆ, ਅਸੀਂ ਅੱਗੇ ਪਿੱਛੇ ਦੇਖ ਕੇ ਆਏ ਵੀ ਸਾਡੇ ਪਿੱਛੇ ਕੋਈ ਆਇਆ ਤਾਂ ਨਹੀਂ। ਨਾਲ ਦੇ ਨਾਲ ਆਏ ਨਹੀਂ ਪਤਾ ਵੀ ਫੋਨ ਖੋ ਕੇ ਲੈ ਜਾਓ। ਜਿਹੜੀ ਇਹ ਸਬਜ਼ੀ ਵਾਲੇ ਦੀ ਗੱਲ ਦੱਸੀ ਆ, ਅਸੀਂ ਸਬਜ਼ੀ ਲੈਂਦੇ ਹਾਂ ਉਹ ਤੋਂ, ਸਾਡੇ ਘਰ ਦੇ ਸਾਹਮਣੇ ਆਇਆ ਜਮਾ, ਅਸੀਂ ਦਰਵਾਜ਼ੇ ਦੇ ਬਾਹਰ ਖੜੇ ਆ, ਉਹਨਾਂ ਨੇ ਸੂਆ ਰੱਖਿਆ, ਨਾਲ ਦੀ ਨਾਲ ਪੈਸੇ ਕਢਵਾ ਕੇ ਲੈ ਗਏ। ਈਵਨ ਕਿ ਅਸੀਂ ਕੁਝ ਨਹੀਂ ਕਰ ਸਕੇ, ਉਹ ਵਿਚਾਰਾ ਕਰੀ ਗਿਆ ਭਾਬੀ ਭਾਬੀ, ਅਸੀਂ ਕੁਝ ਨਹੀਂ ਕਰ ਸਕਦੇ। ਪਾਰਕ 'ਚ ਵੀ ਦੋ ਬੰਦੇ ਹੋਰ ਬੈਠੇ ਸੀ, ਜਦੋਂ ਉਹ ਜਾ ਵੜੇ ਉਦੋਂ ਆ ਕੇ ਨਾਲ ਦੀ।
ਕੀ ਕਹਿਣਾ ਚਾਹੁੰਦੇ?
ਜੀ, ਅਸੀਂ ਜਿਹੜਾ ਇੱਥੇ ਵੀਰ ਕਾਲੋਨੀ 'ਚ, ਜਿਹੜਾ ਕੋਤਵਾਲੀ ਥਾਣੇ 'ਚ ਪੈਂਦੀ ਹੈ ਕਾਲੋਨੀ, ਉੱਥੇ ਇੱਕ ਮੁਹੱਲਾ ਡਿਫੈਂਸ ਕਮੇਟੀ ਜਾਂ ਫਿਰ ਵੀਡੀਸੀ, ਜਿਹਨੂੰ ਅਸੀਂ ਪਿੰਡਾਂ 'ਚ ਵਿਲੇਜ ਡਿਫੈਂਸ ਕਮੇਟੀ ਕਹਿੰਦੇ, ਉਹਦੀ ਅੱਜ ਇੱਕ ਮਾਨਯੋਗ ਮੁੱਖ ਮੰਤਰੀ ਪੰਜਾਬ ਔਰ ਸਾਡੇ ਡੀਜੀਪੀ ਪੰਜਾਬ ਵੱਲੋਂ ਇੱਕ ਉਪਰਾਲਾ ਸ਼ੁਰੂ ਕੀਤਾ ਗਿਆ ਪੂਰੇ ਪੰਜਾਬ 'ਚ। ਇਹਦਾ ਨਾਂ ਸੰਪਰਕ ਪ੍ਰੋਗਰਾਮ ਰੱਖਿਆ ਗਿਆ ਹੈ, ਜਿਹਦੇ 'ਚ ਜਿਵੇਂ ਪਹਿਲਾਂ ਅਸੀਂ ਜ਼ਿਆਦਾਤਰ ਡਰੱਗਸ ਵਗੈਰਾ ਦੀ ਮੀਟਿੰਗਸ ਪਬਲਿਕ ਨਾਲ ਕਰਦੇ ਸੀ, ਹੁਣ ਅਸੀਂ ਉਹਨਾਂ ਨਾਲ ਜਿਹੜੇ ਹਰ ਵਾਰਡ 'ਚ, ਮੁਹੱਲੇ 'ਚ ਜਾਂ ਪਿੰਡਾਂ ਦੇ ਜਿਹੜੇ ਸਾਡੇ ਮੈਂਬਰਸ ਹੈ, ਉਹਨਾਂ ਦੇ ਨਾਲ ਨਾਲ ਜਿਹੜੀ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨਸ ਹੈ, ਉਹਨਾਂ ਸਾਰਿਆਂ ਨਾਲ ਇੱਕ ਇਨਫਾਰਮਲ ਕਮਿਊਨੀਕੇਸ਼ਨ ਕਰਾਂਗੇ। ਅੱਜ ਅਸੀਂ ਇੱਥੇ ਸ਼ੁਰੂ ਕੀਤਾ ਵੀਰ ਕਾਲੋਨੀ, ਜਿਹਦੇ 'ਚ ਅਸੀਂ ਉਹਨਾਂ ਦੇ ਜਿਹੜੇ ਮਸਲੇ ਪੁਲਿਸ ਨਾਲ ਰਿਲੇਟਡ ਉਹਨਾਂ ਦੇ ਹੁੰਦੇ ਆ, ਜਿਵੇਂ ਕਿ ਕੋਈ ਸਟਰੀਟ ਕ੍ਰਾਈਮ ਹੈ, ਉਹਨਾਂ ਦੇ ਗਲੀ 'ਚ ਕੁਝ ਇਸ ਤਰ੍ਹਾਂ ਦਾ ਜਿਹਦੇ ਨਾਲ ਉਹਨਾਂ ਨੂੰ ਇਨਸਿਕਿਉਰ ਫੀਲ ਹੁੰਦਾ, ਜਾਂ ਡਰੱਗਸ ਹੋ ਗਿਆ ਜਾਂ ਫਿਰ ਕੋਈ ਗੈਂਗਸਟਰਿਜ਼ਮ, ਇਸ ਤਰ੍ਹਾਂ ਦੇ ਵੱਖ-ਵੱਖ ਮੁੱਦੇ ਹੈ, ਉਹਨਾਂ ਬਾਰੇ ਅਸੀਂ ਅੱਜ ਇੱਥੇ ਬੜੀ ਹੈਲਦੀ ਇਹਨਾਂ ਨਾਲ ਕਮਿਊਨੀਕੇਸ਼ਨ ਕੀਤੀ ਹੈ। ਉਹਨਾਂ ਨੇ ਸਾਰਿਆਂ ਨੇ ਖੁੱਲ੍ਹ ਕੇ ਸਾਨੂੰ ਜੋ ਉਹਨਾਂ ਦੀ ਪ੍ਰੋਬਲਮਸ ਫੇਸ ਕਰ ਰਹੇ ਆ, ਜਿਵੇਂ ਕਿ ਛੋਟੇ ਛੋਟੇ ਸਟਰੀਟ ਕ੍ਰਾਈਮ ਜਿਹੜੇ ਹੁੰਦੇ ਆ, ਨਸ਼ੇ ਦੀ ਜਿਹੜੀ ਪ੍ਰੋਬਲਮ ਦੱਸ ਰਹੇ ਸੀ, ਭਾਵੇਂ ਇਸ ਏਰੀਆ 'ਚ ਨਹੀਂ ਹੈ ਪਰ ਉਹਦੇ ਰਿਲੇਟਡ ਜਦੋਂ ਇੱਥੇ ਕੋਈ ਸਨੈਚਿੰਗ ਵਗੈਰਾ ਹੁੰਦੀ ਹੈ, ਫਿਰ ਕੋਈ ਪਾਰਕਿੰਗ ਦਾ ਮੁੱਦਾ ਹੈ ਜਾਂ ਕੋਈ ਫੀਮੇਲਸ ਅਨਸੇਫ ਫੀਲ ਕਰਦੀਆਂ, ਉਹ ਸਾਰਿਆਂ ਨੂੰ ਅਸੀਂ ਨੋਟ ਕਰ ਲਿਆ। ਤਾਂ ਅਸੀਂ ਇਹਨਾਂ ਨੂੰ ਆਸ਼ਵਾਸਨ ਵੀ ਦਵਾਇਆ ਹੈ ਕਿ ਬਹੁਤ ਜਲਦੀ ਅਸੀਂ ਇਹਨਾਂ ਸਾਰਿਆਂ ਤੇ ਪਹਿਲ ਦੇ ਆਧਾਰ ਤੇ ਕੰਮ ਕਰਾਂਗੇ। ਔਰ ਉਸ ਤੋਂ ਇਲਾਵਾ ਮੈਂ ਇੱਥੇ ਦੇ ਲੋਕਾਂ ਨੂੰ ਇਹ ਵੀ ਦੱਸਿਆ ਕਿ ਅਸੀਂ ਜੋ ਜੋ ਆਪਣੇ ਸ਼ਹਿਰ 'ਚ ਸੀਸੀਟੀਵੀ ਕੈਮਰੇ ਲਵਾਉਣ ਦੀ ਇੱਕ ਪਹਿਲ ਸ਼ੁਰੂ ਕੀਤੀ ਹੈ, ਅਸੀਂ ਪ੍ਰਪੋਜ਼ਲ ਭੇਜਿਆ ਹੈ ਕਮਿਸ਼ਨਰ ਕਾਰਪੋਰੇਸ਼ਨ ਨੂੰ ਤੇ ਉਹ ਸਾਡਾ ਕਲੀਅਰ ਵੀ ਹੋ ਗਿਆ ਤੇ ਬਹੁਤ ਜਲਦੀ ਅਸੀਂ ਉਹਨਾਂ ਨੂੰ ਲਾਣੇ ਵੀ ਸ਼ੁਰੂ ਕਰ ਦਾਂਗੇ। ਤੇ ਜਿਹੜੀ ਅਸੀਂ ਬਠਿੰਡਾ ਸ਼ਹਿਰੀ ਏਰੀਆ 'ਚ ਪੁਲਿਸ ਦੀ ਪਿਕਟਸ ਬਣਾ ਰਹੇ ਹਾਂ, ਉਹ ਵੀ ਅਸੀਂ ਬਹੁਤ ਜਲਦੀ ਲਾਂਚ ਕਰਨੇ। ਸੋ ਇਸ ਤਰ੍ਹਾਂ ਦੀ ਉਹਨਾਂ ਵੱਲੋਂ ਵੀ ਗੱਲਾਂ ਸੁਣੀਆਂ ਤੇ ਅਸੀਂ ਵੀ ਆਪਣਾ ਦੱਸਿਆ ਸਾਡਾ ਕੀ ਪਲਾਨ ਹੈ। ਸੋ ਅਸੀਂ ਇਨਸ਼ੋਰ ਕਰਾਂਗੇ ਕਿ ਹੌਲੀ ਹੌਲੀ ਅਸੀਂ ਪੂਰੇ ਜ਼ਿਲ੍ਹੇ ਨੂੰ ਕਵਰ ਕਰੀਏ ਔਰ ਜੋ ਪਬਲਿਕ ਦੀ ਫੀਡਬੈਕ ਹੈ ਪੁਲਿਸ ਦੀ ਵਰਕਿੰਗ ਸੁਧਾਰਨ ਲਈ ਜਾਂ ਸਾਡੀ ਪੁਲਿਸ ਪਬਲਿਕ ਦਾ ਗੈਪ ਕਵਰ ਕਰਨ ਲਈ, ਇਸੇ ਤਹਿਤ ਹੀ ਇਹ ਸੰਪਰਕ ਪ੍ਰੋਗਰਾਮ ਅੱਜ ਅਸੀਂ ਜਾਰੀ ਕੀਤਾ।
ਕਿੰਨੇ ਟੋਟਲ ਜਿਹੜੇ ਐਸਟੀਮੇਟ ਕੈਮਰਿਆਂ ਦਾ ਹੈਗਾ ਤੇ ਦੂਸਰਾ ਇਹਨਾਂ ਦਾ ਜਿਹੜਾ ਕੰਟਰੋਲ ਕਿੱਥੇ?
ਇਹਦਾ ਜੀ ਕੈਮਰੇ 30 ਪੁਆਇੰਟਸ ਹੈ, ਲੋਕੇਸ਼ਨਸ ਉਹਦੇ ਚ ਸਾਡੇ ਅਰਾਊਂਡ 45 ਕੈਮਰੇਜ਼ ANPR ਹੈ, ਆਟੋਮੈਟਿਕ ਨੰਬਰ ਪਲੇਟ ਰੀਡਰ, ਔਰ ਅਰਾਊਂਡ 104 ਦੇ ਕਰੀਬ ਸਾਡੇ ਨੈਕਸਟ ਹੈਗੇ ਹਾਈ ਰੈਜ਼ੋਲੂਸ਼ਨ। ਇਹ ਸਾਡਾ ਅਰਾਊਂਡ 85 ਲੱਖ ਦੇ ਕਰੀਬ ਦਾ ਪ੍ਰਪੋਜ਼ਲ ਹੈ।
ਔਰ ਪਿਕਟਸ ਚਾਰ ਮੈਂ ਦੱਸ ਹੀ ਦਿੱਤੇ ਹੈ। ਔਰ ਇਸ ਤੋਂ ਇਲਾਵਾ ਤੁਸੀਂ ਕੀ ਪੁੱਛ ਰਹੇ ਸੀਗੇ ਜੀ?
ਤਾਂ ਮੈਡਮ, ਇਹਨਾਂ ਨੇ ਕਿਹਾ ਸੀ ਪੀਸੀਆਰ ਗਸ਼ਤ ਲਾਉਣ ਨੂੰ।
ਹਾਂਜੀ।
ਤਾਂ ਜਿਹੜਾ ਰਾਤ ਨੂੰ ਜ਼ਿਆਦਾਤਰ ਜਿਹੜੀ ਦਿੱਕਤ ਆ ਰਹੀ ਹੈ, ਉਸ ਦੇ ਬਾਰੇ ਜਿਵੇਂ ਲੇਡੀਜ਼ ਨੇ ਕਿਹਾ ਕਿ ਪਾਰਕਿੰਗ ਦੇ ਵਿੱਚ ਜਿਹੜੀ ਹੈ, ਪਾਰਕਾਂ ਦੇ ਵਿੱਚ ਬੜੀ ਜਿਹੜੀ ਹੈ।
ਬੇਸਿਕਲੀ ਤਾਂ ਜੀ ਗਸ਼ਤ ਦੀ ਹੀ ਇਹਨਾਂ ਨੇ ਗੱਲ ਕੀਤੀ ਹੈ ਤੇ ਪੀਸੀਆਰ ਦੀ ਟੀਮ, ਮੈਂ ਤਾਂ ਮੰਨਦੀ ਹਾਂ ਕਿ ਇੱਥੇ ਸਾਡੀ ਬਠਿੰਡਾ ਸ਼ਹਿਰ ਦੀ ਪੀਸੀਆਰ ਬਹੁਤ ਹੀ ਇਫੈਕਟਿਵ ਹੈ। ਇਹ ਤਾਂ ਥਾਣਿਆਂ ਦੇ ਕ੍ਰਾਈਮ ਵੀ ਟਰੇਸ ਕਰਕੇ ਦਿੰਦੇ ਆ, not just crime, ਇਹਨਾਂ ਨੇ ਬਹੁਤ ਸਾਰੇ ਨਸ਼ੇ ਵਾਲੇ ਪੁਆਇੰਟ ਆਫ ਸੇਲ ਦੇ ਨਸ਼ੇੜੀ ਵੀ ਫੜ ਕੇ ਦਿੱਤੇ ਆ ਤੇ ਮੈਂ ਤਾਂ ਇਹਨਾਂ ਨੂੰ ਬਹੁਤ ਇਨਕਰੇਜ ਕਰਦੀ ਹਾਂ, ਕੰਗ੍ਰੈਚੁਲੇਟ ਕਰਦੀ ਹਾਂ ਤੇ ਆਮ ਸ਼ੋਰ ਉਹ ਖੜੇ ਵੀ ਸੀਗੇ ਇੱਥੇ ਪੀਸੀਆਰ ਵਾਲੇ, ਉਹ ਸਾਰੀ ਗੱਲਾਂ ਸੁਣ ਰਹੇ। ਅਸੀਂ ਸ਼ੋਰ ਕਰਾਂਗੇ ਕਿ ਜਲਦ ਤੋਂ ਜਲਦ ਇਹਨਾਂ ਦੀ ਇਹ ਸਾਰੀ ਪ੍ਰੋਬਲਮਸ ਤੋਂ ਅਸੀਂ ਇਹਦੇ ਤੇ ਨਿਜਾਤ ਪਾਈਏ।
ਇੱਕ ਮੈਡਮ, ਈ ਰਿਕਸ਼ਾ ਨੂੰ ਲੈ ਕੇ ਕਿ ਈਵਨ ਓਡ ਕੀਤਾ ਜਾ ਸਕਦਾ ਹੈ?
ਈ ਰਿਕਸ਼ਾ ਦੀ ਜੀ ਮੈਨੂੰ ਇਹਨਾਂ ਨੇ ਜੋ ਗੱਲ ਦੱਸੀ, ਉਹ ਮੈਂ ਕਮਿਸ਼ਨਰ ਕਾਰਪੋਰੇਸ਼ਨ ਨਾਲ ਵੀ ਕਰਾਂਗੀ ਕਿਉਂਕਿ
ਈਵਨ ਓਡ ਕੀਤਾ ਜਾ ਸਕਦਾ ਹੈ ਨੰਬਰ ਪਲੇਟ ਈਵਨ ਓਡ ਵਨ ਦਾ?
ਇਹ ਜੀ ਅਸੀਂ ਇੱਕ ਵਾਰੀ ਪਹਿਲਾਂ ਪਤਾ ਕਰ ਲਈਏ ਕਿ ਇਹਦਾ ਸਿਸਟਮ ਹੈ, because ਮੈਨੂੰ ਇਹਦੀ ਨਿਟੀ ਗ੍ਰਿਟੀਜ਼ ਨਹੀਂ ਪਤਾ, ਪਰ ਕਾਫੀਆਂ ਨੇ ਜੋ ਇਹਦੀ ਦੱਸਿਆ ਹੈ ਕਿ ਇਹਦੇ ਨਾਲ ਵੀ ਕ੍ਰਾਈਮ ਵੱਧ ਰਿਹਾ, ਸੋ ਸਾਡੇ ਲਈ ਇੰਪੋਰਟੈਂਟ ਹੈ। ਔਰ ਇਹਨਾਂ ਨੇ ਕੋਈ ਓਪਨ ਡਰਿੰਕਿੰਗ ਵਾਲੀ ਵੀ ਗੱਲ ਦੱਸੀ ਹੈ। ਕਾਫੀ ਸਾਰੇ ਪੁਆਇੰਟਸ ਹੈ, ਉਹ ਹੌਲੀ ਹੌਲੀ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਰਿਆਂ ਨੂੰ ਕਵਰ ਕਰੀਏ।
ਮੈਡਮ, ਪਿਛਲੇ ਦਿਨਾਂ ਦੇ ਵਿੱਚ ਕਾਫੀ ਜਿਹੜੇ ਨੇ ਮਾਮਲੇ ਵੀ ਸਾਹਮਣੇ ਆਏ ਸੀਗੇ, ਤਾਂ ਇਹ ਬਦਮਾਸ਼ੀ ਕਰਦੇ ਨੇ, ਕੁਝ ਬੰਦਿਆਂ ਨੂੰ ਲੁੱਟਿਆ ਵੀ ਸੀਗਾ, ਜਿਹਦੇ 'ਚ ਕੁਝ ਲੋਕਾਂ ਦੇ ਹਥਿਆਰ ਮਿਲੇ ਸੀਗੇ ਤੇ ਇਹਨਾਂ ਦੇ ਉੱਤੇ ਮਾਮਲੇ ਦਰਜ ਵੀ ਹੋਏ ਸੀਗੇ।
ਹਾਂਜੀ, ਮੇਰੇ ਟਾਈਮ ਦੀ ਹੀ ਗੱਲ ਹੈ ਜੀ। ਇੱਕ ਉਹ ਜਿਹੜੀ ਮੋਬਾਈਲ ਸ਼ਾਪ ਤੇ I think ਉਹ ਸਨੈਚ ਕੁਝ ਹੋਈ ਸੀ, I don't remember the details, but e rickshaw ਤੇ ਹੀ ਹੋਈ ਸੀ, ਉਹ ਪਤਾ ਲੱਗਿਆ ਸੀਗਾ। ਉਹਦੇ ਤੇ ਕਰਦੇ ਆ ਜੀ। ਇੱਥੇ ਦੇ ਮੌਕੇ ਦੇ ਅਫਸਰ ਸਾਰੇ ਸਾਰੇ ਮੇਰੇ ਨਾਲ ਹੀ ਹੈਗੇ, ਉਹਨਾਂ ਨੇ ਸਾਰੇ ਪੁਆਇੰਟਸ ਨੋਟ ਕੀਤੇ ਆ।
ਕਨਾਲ ਦੇ ਵਿੱਚ ਇੱਕ ਮੁਕੱਦਮਾ ਸਾਹਮਣੇ ਆਇਆ ਸੀ ਜਿਹਦੇ ਵਿੱਚ ਈ ਰਿਕਸ਼ਾ
ਉਹ ਕਨਾਲ ਦਾ ਸੀ, ਓਕੇ।
ਮੈਡਮ, ਇਹਨਾਂ ਦੇ ਕਿਸੇ ਦੇ ਕੋਈ ਵੀ ਕੋਈ ਕਾਗਜ਼ ਵਗੈਰਾ, ਕੋਈ ਕਾਗਜ਼ ਨਹੀਂ ਹੈਗੇ, ਬਿਨਾਂ ਕਾਗਜ਼ ਤੋਂ ਮਤਲਬ ਕਿ ਗੱਡੀ ਲੈ ਕੇ ਘੁੰਮਦੇ।
ਇਹ ਜੀ ਮੈਂ ਟ੍ਰੈਫਿਕ ਦੇ ਜਿਹੜੇ ਡੀਐਸਪੀ ਹੈ, ਉਹਨਾਂ ਨੂੰ ਡਿਊਟੀ ਲਾਉਂਦੀ ਹਾਂ, ਇਹ ਸਾਰਾ ਉਹ ਵਰਕ ਕਰਨਗੇ। ਔਰ ਪੀਸੀਆਰ ਦੇ ਇੰਚਾਰਜ ਵੀ ਡੀਐਸਪੀ ਸਿਟੀ 1 ਕੋਲ ਹੀ ਹੈ। ਇਹਨਾਂ ਨੂੰ ਮੈਂ ਕਿਹਾ ਕਿ ਇੱਕ ਮੀਟਿੰਗ ਸੱਦ ਕੇ ਐਸੋਸੀਏਸ਼ਨ ਵਗੈਰਾ ਨੂੰ ਬੁਲਾਓ ਔਰ ਉਹਨਾਂ ਨੂੰ ਸਖਤ ਵਾਰਨਿੰਗ ਦਿਓ ਇਹ
ਇੱਕ ਟ੍ਰੈਫਿਕ ਰਿਲੇਟਡ ਬਹੁਤ ਵੱਡਾ ਇਸ਼ੂ ਹੈ ਕਿ ਜਿਹੜੀਆਂ ਹੈਵੀ ਵਹੀਕਲਸ ਨੇ, ਜਿਹੜੇ ਕਿ ਟਾਈਮ ਇਹਨਾਂ ਦਾ 8 ਵਜੇ ਤੋਂ ਲੈ ਕੇ ਸ਼ਾਮ ਦਾ ਕੀਤਾ ਹੋਇਆ 7 ਵਜੇ ਤੱਕ ਦਾ, ਤਾਂ ਉਹ ਅੱਜ ਵੀ ਐਂਟਰ ਹੋ ਰਹੇ ਨੇ ਮਤਲਬ
ਇਹ ਜੀ ਸਾਰੇ ਪੁਆਇੰਟਸ ਅਸੀਂ ਕਰ ਲਏ ਨੋਟ। ਬਾਕੀ ਐਸਪੀ ਸਿਟੀ ਵੀ ਇਸ ਏਰੀਆ ਦੇ ਹੀ ਹੈਗੇ, ਅਸੀਂ ਸਾਰੇ ਇਹਨਾਂ ਤੇ ਵਰਕ ਕਰਾਂਗੇ, ਸੋਲੂਸ਼ਨ ਹੀ ਕੱਢ ਕੇ ਦੇਵਾਂਗੇ ਜੇ ਅਸੀਂ ਮੁਹਿੰਮ ਸ਼ੁਰੂ ਕੀਤੀ ਹੈ।
ਇੱਕ ਨੰਬਰ ਜਾਰੀ ਕੀਤਾ ਗਿਆ, ਜ਼ਿਆਦਾਤਰ ਲੋਕ
ਹਾਂਜੀ, ਇਹ ਜੀ ਨੰਬਰ ਐਕਚੁਅਲੀ ਸੀਐਮ ਮੁੱਖ ਮੰਤਰੀ ਪੰਜਾਬ ਵੱਲੋਂ ਹੀ ਇਨੌਗਰੇਟ ਕੀਤਾ ਗਿਆ ਸੀ, ਪਰ ਮੈਨੂੰ ਲੱਗਿਆ ਕਿ ਸ਼ਾਇਦ ਇੱਥੇ ਇੰਨੀ ਅਵੇਅਰਨੈਸ ਨਹੀਂ ਹੈ, ਤਾਂ ਮੈਂ ਦੱਸਿਆ ਕਿ ਜਿਹੜਾ ਪੰਜਾਬ ਸਰਕਾਰ ਵੱਲੋਂ ਇੱਕ ਡਰੱਗਸ ਦੇ ਰਿਲੇਟਡ ਇੱਕ ਹੈਲਪਲਾਈਨ ਨੰਬਰ ਹੈ, ਉਹ ਹੈਗਾ 9779100200। ਇਹਦੇ 'ਚ ਫਾਇਦਾ ਇਹ ਹੈ ਕਿ ਜਿਵੇਂ ਪਬਲਿਕ ਨੂੰ ਲੱਗਦਾ ਸੀ ਕਿ ਅਸੀਂ ਕੋਈ ਡਰੱਗਸ ਦੀ ਇਨਪੁਟ ਪੁਲਿਸ ਨੂੰ ਦੱਸਦੇ ਆ ਤਾਂ ਸਾਡੀ ਆਇਡੈਂਟੀਟੀ ਰਿਵੀਲ ਹੋ ਜਾਂਦੀ ਹੈ, ਉਸੇ ਨੂੰ ਧਿਆਨ 'ਚ ਰੱਖਦੇ ਹੋਏ ਇਹ ਹੈਲਪਲਾਈਨ ਨੰਬਰ ਇੱਕ ਚੈਟਬੋਟ ਹੈ, ਜਿਹਦੇ 'ਚ ਜੋ ਪਬਲਿਕ ਕੰਪਲੇਂਟ ਕਰਦੀ ਹੈ ਉਹਨਾਂ ਦਾ ਨੰਬਰ ਉੱਥੇ ਨਹੀਂ ਰਿਫਲੈਕਟ ਕਰਦਾ, ਪਰ ਜਿਸ ਕੰਸਰਨਡ ਜ਼ਿਲ੍ਹੇ ਦਾ ਕੰਪਲੇਂਟ ਹੁੰਦੀ ਹੈ, ਉੱਥੇ ਦਾ ਚੰਡੀਗੜ੍ਹ ਦਾ ਕੰਟਰੋਲ ਰੂਮ ਸਾਨੂੰ ਉਹ ਟ੍ਰਾਂਸਫਰ ਕਰਦਾ ਤੇ ਸਾਨੂੰ 24 ਘੰਟੇ ਦੇ ਅੰਦਰ ਅੰਦਰ ਉਹਦਾ ਰਿਜ਼ਲਟ ਉਹਨਾਂ ਨੂੰ ਫੀਡਬੈਕ ਦੇਣਾ ਹੁੰਦਾ।
ਰਾਈਟ।